DS news ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਘੁਮਾਣ ਭਗਤ ਨਾਮਦੇਵ ਜੀ ਦੇ ਦਰਬਾਰ 'ਚ ਮਾਘੀ ਦੇ ਜੋੜ ਮੇਲੇ 'ਚ ਸੰਗਤਾਂ ਦਰਸ਼ਨ ਦੀਦਾਰ ਕਰਦਿਆਂ ਹੋਈਆਂ। ਵਿਸ਼ੇਸ਼ ਤੌਰ ਤੇ ਪਹੁੰਚੇ ਹਲਕਾ ਵਿਧਾਇਕ ਅਮਰਪਾਲ ਸਿੰਘ ਐਡਵੋਕੇਟ, MLA ਔਰ MP doctor ਰਾਜਕੁਮਾਰ ਚੱਬੇਵਾਲ ਵਿਸ਼ੇਸ਼ ਤੌਰ ਤੇ ਦਰਸ਼ਨ ਕਰਨ ਵਾਸਤੇ ਪਹੁੰਚੇ। ਤੁਸੀਂ ਦੇ DS news ਦੀ ਖਾਸ ਰਿਪੋਰਟ, ਪੱਤਰਕਾਰ ਦਵਿੰਦਰ ਸਿੰਘ ਦੀ ਖਾਸ ਰਿਪੋਰਟ।
ਪ੍ਰਹਿਲਾਦ ਜਪਿਓ ਹਰਿ ਜੈਸੇ ਰਾਮ ਜੀਐ। ਸਭ ਪਰਿਵਾਰ ਚੜਾਇਆ ਬੇੜੇ, ਤੂੰ ਪ੍ਰਹਿਲਾਦ ਜਪਿਓ ਹਰਿ ਜੈਸੇ, ਤੂੰ ਪ੍ਰਹਿਲਾਦ ਜਪਿਓ।
ਮਿੱਠੇ ਵਾਲੇ ਨਹੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। DS news ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਫਤਿਹ ਪ੍ਰਵਾਨ ਹੋਵੇ। ਜੋ ਅੱਜ ਅਸੀਂ ਪਹੁੰਚੇ ਹਾਂ ਘੁਮਾਣ ਸ਼ਹਿਰ ਭਗਤ ਨਾਮਦੇਵ ਜੀ ਦਰਬਾਰ 'ਚ ਤੇ ਮਾਘੀ ਦਾ ਮੇਲਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ ਹੈ। ਗੱਲ ਕਰਾਂਗੇ ਗ੍ਰੰਥੀ ਸਿੰਘ ਜੀ ਨਾਲ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਨਾਂ ਦਾ, ਜਿਹੜਾ ਮੇਲਾ ਮਨਾਇਆ ਜਾ ਰਿਹਾ ਵਾ, ਕਿਹੜੀ ਜਗ੍ਹਾ ਤੇ ਕਿੰਨੇ ਚਿਰ ਤੋਂ ਮਨਾਇਆ ਜਾ, ਕਿਹੜੇ ਸਬੰਧ 'ਚ?
ਇਹ ਜਗ੍ਹਾ ਜੀ ਭਗਤ ਨਾਮਦੇਵ ਦੀ ਪਵਿੱਤਰ ਜਗ੍ਹਾ ਹੈ, ਜਿੱਥੇ ਭਗਤ ਨਾਮਦੇਵ ਜੀ ਨੇ 18 ਸਾਲ ਤਪੱਸਿਆ ਕੀਤੀ ਅਤੇ ਸੰਗਤਾਂ ਨੂੰ ਮਾਘੀ ਦੇ ਮੇਲੇ ਦੇ ਵਿੱਚ ਆਪਣੇ ਜੋਤੀ ਜੋਤ ਦੇ ਸਮਾਉਣ ਦੇ ਸੰਬੰਧ ਵਿੱਚ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਪਹੁੰਚਦੀਆਂ ਹਨ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹੈ। ਜਿਹਨੇ ਦੁੱਧ ਮੰਗਿਆ, ਦੁੱਧ ਦਿੱਤਾ, ਜਿਨ੍ਹਾਂ ਨੇ ਪੁੱਤ ਮੰਗੇ, ਪੁੱਤ ਦਿੱਤੇ। ਬਾਬਾ ਜੀ ਦੂਰੋਂ ਨੇੜੋਂ ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਹਨ।
ਇਤਿਹਾਸ ਬਾਰੇ ਥੋੜ੍ਹਾ ਦੱਸ ਦਿਓ।
ਸੰਗਤਾਂ ਨੂੰ ਬੇਨਤੀ ਹੈ ਕਿ ਪਿਆਰੀ ਸਾਧ ਸੰਗਤ ਜੀਓ, ਇੱਥੇ ਭਗਤ ਨਾਮਦੇਵ ਜੀ ਨੇ 18 ਸਾਲ ਤਪੱਸਿਆ ਕੀਤੀ ਹੈ। 55 ਸਾਲ ਦੀ ਆਯੂ ਵਿੱਚ ਜੋ ਮਹਾਰਾਸ਼ਟਰ ਤੋਂ ਇੱਥੇ ਆਏ ਹਨ ਅਤੇ ਅਖੀਰ ਸਮਾਂ ਇੱਥੇ ਹੀ ਬਿਤਾਇਆ ਹੈ। ਉਹਨਾਂ ਦੇ ਅੰਗੀਠਾ ਸਾਹਿਬ ਇੱਥੇ ਬਣਿਆ ਹੋਇਆ ਸੁਭਾਇਮਾਨ ਹੈ। ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਜਿਹੜਾ ਮੇਲਾ ਮਨਾਇਆ ਜਾ ਰਿਹਾ ਘੁਮਾਣ, ਥੋੜ੍ਹਾ ਬਹੁਤਾ ਸੰਗਤ ਨੂੰ ਦੱਸ ਦਿਓ, ਉਹ ਥੋੜ੍ਹਾ ਇਤਿਹਾਸ ਦੇ ਬਾਰੇ।
ਇਹ ਜੋ ਜੋੜ ਮੇਲਾ ਜੀ, ਮੇਲਾ ਲੋਹੜੀ ਮਾਘੀ ਤੇ ਬਾਬਾ ਜੀ ਦਾ 2 ਮਾਘ ਨੂੰ ਜੋਤੀ ਜੋਤ ਪੁਰਬ, ਜੋ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦਾ, ਇਹ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤ ਆ ਕੇ ਬਾਬਾ ਨਾਮਦੇਵ ਨਗਰ ਘੁਮਾਣ ਵਿਖੇ ਮਨਾਉਂਦੀ ਹੈ। ਇਸ ਤਰ੍ਹਾਂ 13 ਨੂੰ ਲੋਹੜੀ ਵਾਲੀ ਰਾਤ ਨੂੰ ਔਰ ਇੱਥੇ ਦੀਵਾਨ ਸਜੇ। 14 ਨੂੰ ਵੀ ਕੱਲ੍ਹ ਦੀਵਾਨ ਸਾਰਾ ਦਿਨ ਚੱਲਦੇ ਰਹੇ। ਅੱਜ 15 ਤਰੀਕ ਨੂੰ 2 ਮਾਘ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਉਪਰੰਤ ਸਾਰਾ ਦਿਨ ਦੀਵਾਨ ਜਿਹੜੇ ਹੁਣ ਵੀ ਚੱਲ ਰਹੇ ਹਨ ਔਰ ਸੰਗਤਾਂ ਭਾਰੀ ਗਿਣਤੀ ਦੇ ਵਿੱਚ ਇਸ ਨਗਰ ਦੇ ਵਿੱਚ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਲੈ ਰਹੀਆਂ ਹਨ। ਮੈਂ ਇਹ ਦੱਸਣਾ ਜ਼ਰੂਰੀ ਸਮਝਦਾ ਕਿ ਜਦੋਂ ਲੋਹੜੀ ਵਾਲੀ ਰਾਤ ਨੂੰ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਰਾਤ ਨੂੰ ਸਾਰੀ ਰਾਤ ਦਾ ਇਹ ਜਿਹੜਾ ਜੋੜ ਮੇਲਾ ਚੱਲਦਾ ਰਹਿੰਦਾ ਹੈ, ਉਹ ਜੋੜ ਮੇਲੇ ਦੇ ਵਿੱਚ ਔਰ ਰਾਤ ਨੂੰ ਸ਼੍ਰੀ ਨਾਮਦੇਵ ਦਰਬਾਰ ਸਾਹਿਬ ਕਮੇਟੀ ਵੱਲੋਂ ਇਹ ਸਾਰੇ ਜਿੰਨੇ ਵੀ ਰਿਹਾਇਸ਼ ਤੇ ਲੰਗਰਾਂ ਦੇ, ਕਿਉਂਕਿ ਸੰਗਤ ਬਾਹਰੋਂ ਵੀ ਬੜੇ ਲੰਗਰ ਲਾਉਂਦੀ ਆ, ਪਰ ਬਾਬਾ ਨਾਮਦੇਵ ਦਰਬਾਰ ਸਾਹਿਬ ਵਿਖੇ ਜੋ ਲੰਗਰ ਚੱਲਦੇ ਰਹਿੰਦੇ ਹਨ ਨਿਰੰਤਰ 24 ਘੰਟੇ, ਉਹ ਵੀ ਚੱਲਦੇ ਆ। ਅੱਜ ਤੱਕ 17 ਤਰੀਕ ਤੱਕ ਜਿਹੜਾ ਇਹ ਮੇਲਾ ਚੱਲਦਾ ਹੈ। ਸੋ ਨਿਰੰਤਰ ਸੰਗਤਾਂ ਵੀ ਬਹੁਤ ਭਾਰੀ ਗਿਣਤੀ ਦੇ ਵਿੱਚ ਅੱਜ ਵੀ ਆ ਰਹੀਆਂ ਹਨ, ਆਉਂਦੀਆਂ ਰਹਿਣਗੀਆਂ। ਜਿੰਨੀਆਂ ਵੀ ਸੰਗਤਾਂ ਇੱਥੇ ਆ ਰਹੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਨਾਮਦੇਵ ਜੀ ਚੜ੍ਹਦੀਆਂ ਕਲਾ ਇਹਨਾਂ ਨੂੰ ਰੱਖਣ। ਇਸੇ ਤਰ੍ਹਾਂ ਜਿਹੜਾ ਇਹ ਮੇਲਾ ਇਹ 17 ਤਰੀਕ ਤੱਕ ਚੱਲਦਾ ਰਹੇ। ਮੈਂ ਨਾਲ ਹੀ ਇੱਕ ਜ਼ਰੂਰੀ ਬੇਨਤੀ ਕਰਾਂ, ਬਾਬਾ ਨਾਮਦੇਵ ਜੀ ਯਾਦ ਦੇ ਵਿੱਚ ਜੋ ਅੱਜ 15, 16 ਤੇ 17 ਜਨਵਰੀ ਨੂੰ ਖੇਡ ਮੇਲਾ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਬੜਾ ਭਾਰੀ ਖੇਡ ਮੇਲਾ। ਇਸ ਖੇਡ ਮੇਲੇ ਨੂੰ 54 ਸਾਲ ਹੋ ਗਏ, ਅੱਜ 54ਵਾਂ ਸਾਲ ਜਿਹੜਾ ਜੀ ਉਹ ਚੱਲ ਰਿਹਾ। ਇਸ ਵਿੱਚ ਅੱਜ ਸਾਰੇ ਲੀਡਰ ਸਾਹਿਬਾਨ, ਜੋ ਇਲਾਕੇ ਦੀਆਂ ਸੰਗਤਾਂ ਇਸ ਖੇਡ ਮੇਲੇ ਨੂੰ ਭਾਰੀ ਗਿਣਤੀ ਦੇ ਵਿੱਚ ਵੇਖਣ ਨੂੰ ਆਉਂਦੀਆਂ ਹਨ। ਇਹ ਖੇਡ ਮੇਲਾ ਜੋ 3 ਦਿਨ ਲਗਾਤਾਰ ਚੱਲਦਾ ਰਹੇਗਾ। ਸੋ ਸੰਗਤਾਂ ਭਾਰੀ, ਸੰਗਤਾਂ ਜਿੰਨੀਆਂ ਵੀ ਇੱਥੇ ਪਹੁੰਚੀਆਂ, ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸ਼੍ਰੋਮਣੀ ਭਗਤ
ਬਾਬਾ ਨਾਮਦੇਵ ਮਹਾਰਾਜ ਕੀ ਜੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਪਵਿੱਤਰ ਸਾਲਾਨਾ ਜੋੜ ਮੇਲਾ ਲੋਹੜੀ ਮਾਘੀ ਤੇ ਪਹੁੰਚੀਆਂ ਸੰਗਤਾਂ ਦਾ ਹਾਰਦਿਕ ਸਵਾਗਤ ਅਤੇ ਜੀ ਆਇਆਂ ਨੂੰ। ਸਭ ਤੋਂ ਪਹਿਲਾਂ ਸੰਗਤਾਂ ਨੂੰ ਦੱਸੀਏ, ਇਹ ਜੋੜ ਮੇਲਾ 11 ਜਨਵਰੀ ਤੋਂ ਲੈ ਕੇ 17 ਜਨਵਰੀ ਤੱਕ ਬੜੇ ਹੀ ਪਿਆਰ, ਸ਼ਰਧਾ, ਸਤਿਕਾਰ ਨਾਲ ਮਨਾਇਆ ਜਾਂਦਾ, ਜਿਹਦੇ ਵਿੱਚ ਵੱਖ-ਵੱਖ ਦੇਸ਼ ਦੇ, ਵਿਦੇਸ਼ ਦੇ ਕੋਨੇ-ਕੋਨੇ ਤੋਂ ਸੰਗਤਾਂ ਆਣ ਕੇ ਇਹ ਜੋੜ ਮੇਲਾ ਲੋਹੜੀ ਮਾਘੀ ਤੇ ਸੰਗਤਾਂ ਆਪਣਾ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਆ। ਇੱਕ ਮਾਘੀ ਮੁਕਤਸਰ ਦੀ, ਇੱਕ ਮਾਘੀ ਘੁਮਾਣ ਦੀ, ਆਮ ਤੁਸੀਂ ਡਾਇਰੀਆਂ ਜੰਤਰੀਆਂ ਤੇ ਪੜ੍ਹਦੇ ਜੇ। ਆਓ ਜੀ, ਸਾਲਾਨਾ ਜੋੜ ਮੇਲੇ ਤੇ ਵੱਖ-ਵੱਖ ਸ਼ਹਿਰਾਂ ਨਗਰਾਂ ਤੋਂ ਆਏ ਗੁਰੂ ਪਿਆਰ ਵਾਲੀਆਂ ਸੰਗਤਾਂ ਅਤੇ ਗੁਰੂ ਕਾ ਲੰਗਰ ਜਿਹੜੀਆਂ ਸੰਗਤਾਂ ਨੂੰ ਛਕਾਇਆ, ਬਹੁਤ ਦੂਰੋਂ ਦੂਰੋਂ ਸੰਗਤਾਂ ਨੇ ਨਗਰੀ ਦੇ ਚਰਨ ਪਰਸੇ। ਆਓ ਸਾਧ ਸੰਗਤ ਜੀ, ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਜਿਵੇਂ ਅੰਗੀਠਾ ਸਾਹਿਬ ਅੰਤਮ ਸਮਾਧੀ ਦੇ ਦਰਸ਼ਨ ਕਰਦੇ ਜੇ, ਉਸੇ ਤਰ੍ਹਾਂ ਤਪੈਣਾ ਸਾਹਿਬ ਤਪ ਸਥਾਨ, ਗੁਰਦੁਆਰਾ ਖੂਹ ਸਾਹਿਬ, ਖੁੰਡੀ ਸਾਹਿਬ, ਨਾਮਿਆਣਾ ਸਾਹਿਬ, ਬਾਬਾ ਜੱਲੋ ਜੀ, ਬਾਬਾ ਲੱਧਾ ਜੀ, ਜਿਨ੍ਹਾਂ ਅਸਥਾਨਾਂ ਦੇ ਤੁਸੀਂ ਦਰਸ਼ਨ ਕਰਕੇ ਗੁਰੂ ਦੀਆਂ ਖੁਸ਼ੀਆਂ ਲੈ ਕੇ ਘਰਾਂ ਨੂੰ ਜਾ ਰਹੇ ਜੇ। ਆਓ ਜੀ, ਬਹੁਤ ਹੀ ਸੰਗਤਾਂ ਦਾ ਪਿਆਰ, ਠਾਠਾਂ ਮਾਰਦਾ ਪਿਆਰ, ਹਰ ਸਾਲ ਹੀ ਸੰਗਤਾਂ ਘੁਮਾਣ ਦੀ ਪਾਵਨ ਧਰਤੀ ਤੇ ਪਹੁੰਚ ਕੇ ਭਗਤ ਨਾਮਦੇਵ ਜੀ ਦੇ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਜੇ। ਉੱਥੇ ਨਾਲ ਹੀ ਇਹਨਾਂ ਮੀਡੀਆ ਵਾਲੇ ਵੀਰਾਂ ਦਾ ਵੀ ਬਹੁਤ ਧੰਨਵਾਦ, ਜਿਹੜੇ ਦੇਸ਼ਾਂ ਵਿਦੇਸ਼ਾਂ ਵਿੱਚ ਆਈ ਸੰਗਤ ਨੂੰ ਲਾਈਵ ਕਰਕੇ ਇਹ ਤੁਹਾਡੇ ਚਿਹਰੇ ਗੁਰੂ ਘਰਾਂ ਦੇ ਦਰਸ਼ਨ ਕਰਵਾ ਕੇ ਇਹ ਖੁਸ਼ੀਆਂ ਪ੍ਰਾਪਤ ਕਰ ਰਹੇ ਆ। ਜਿੱਥੇ ਗੁਰੂ ਕੀਆਂ ਸੰਗਤਾਂ ਆ ਰਹੀਆਂ, ਉੱਥੇ ਬਹੁਤ ਹੀ ਗੁਰੂ ਪਿਆਰ ਵਾਲੋ ਗੁਰੂ ਕੇ ਲੰਗਰ, ਜੋ ਧੰਨ ਗੁਰੂ ਨਾਨਕ ਪਾਤਸ਼ਾਹ ਨੇ 20 ਰੁਪਈਆਂ ਦਾ ਚਲਾਇਆ ਲੰਗਰ, ਅੱਜ ਭਗਤ ਨਾਮਦੇਵ ਜੀ ਦੇ ਘਰ ਵਿੱਚ ਤੁਸੀਂ ਜਿੱਥੋਂ ਦੀ ਵੀ ਆਉਂਦੇ ਜੇ, ਉੱਥੇ ਹੀ ਸਭ ਤੋਂ ਪਹਿਲਾਂ ਗੁਰੂ ਕਾ ਲੰਗਰ, ਗੁਰੂ ਕੀ ਸੰਗਤ, ਫਿਰ ਮਹਾਰਾਜ ਦੇ ਦਰਸ਼ਨ ਕਰਦੇ ਜੇ। ਆਓ ਸਾਧ ਸੰਗਤ ਜੀ, ਵਿੱਚ ਬਹਿ ਕੇ ਪੰਗਤ ਜੀ, ਛਕੀਏ ਗੁਰੂ ਕਾ ਲੰਗਰ ਜੀ, ਮਾਣੀਏ ਸ਼੍ਰੋਮਣੀ ਭਗਤ ਨਾਮਦੇਵ ਦੇ ਪਵਿੱਤਰ ਜੋੜ ਮੇਲੇ ਦੀਆਂ ਖੁਸ਼ੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਪੀ ਭਾਜੀ ਤੇ ਸਾਰੇ ਬੈਂਡ ਵਾਲੇ ਵੀਰ ਜਿਹੜੇ ਹਰ ਸਾਲ ਹੀ ਬੈਂਡ ਦੀ ਸੇਵਾ ਵੀ ਕਰਦੇ ਆ, ਉਹਨਾਂ ਦਾ ਵੀ ਧੰਨਵਾਦ।
ਕਿਉਂਕਿ ਇੱਥੇ ਹਰ ਸੰਗਤ ਮੱਥਾ ਟੇਕਣ ਆਉਂਦੀ ਆ, ਆਪਣੇ ਬੱਚੇ ਬੱਚੀਆਂ ਨੂੰ ਲਿਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਤੁਸੀਂ ਮਾਣਦੇ ਜੇ। ਆਓ ਜੀ, ਬੈਂਡ ਵਾਲੇ ਵੀਰ 2 ਮਿੰਟ ਦੀ ਆਉਣ ਤੁਹਾਨੂੰ ਸੁਣਾਉਣਗੇ।
ਵਾਹਿਗੁਰੂ। ਗੁਰੂ ਪਿਆਰਿਓ, ਬੜੇ ਪਿਆਰ ਤੇ ਸਤਿਕਾਰ ਦੇ ਨਾਲ ਪੰਡਾਲ ਦੇ ਵਿੱਚ ਬੈਠ ਕੇ ਲੰਗਰ ਛਕਣਾ ਕਰੋ ਵੀਰ ਜੀ। ਸਿਰ ਢੱਕ ਕੇ ਵੀਰ ਜੀ, ਸਿਰ ਢੱਕ ਕੇ ਮੰਦਰ ਦੇ ਵਿੱਚ ਆਓ ਵੀਰ ਜੀ। ਸਿਰ ਢੱਕ ਕੇ ਗੁਰੂ ਪਿਆਰਿਓ, ਹੱਥ ਜੋੜ ਕੇ ਬੇਨਤੀ ਆ ਕਿ ਸਿਰ ਢੱਕ ਕੇ।
MLA।